ਤਨਖਾਹਾਂ ਦੀ ਮੰਗ ਨੂੰ ਲੈ ਕੇ ਅੱਜ ਇੱਕ ਵਾਰ ਫਿਰ ਪੀਆਰਟੀਸੀ ਵੱਲੋਂ ਜਿਹੜਾ ਚੱਕਾ ਜਾਮ ਜਿਹੜਾ ਕੀਤਾ ਗਿਆ, ਜਿਸ ਕਰਕੇ ਤ- ਫਿਰੋਜ਼ਪੁਰ ਬੱਸ ਅੱਡੇ ਤੇ ਤੁਹਾਨੂੰ ਤਸਵੀਰਾਂ ਅਸੀਂ ਦਿਖਾਉਂਦੇ ਹਾਂ ਵੀ ਕਿਸ ਤਰ੍ਹਾਂ ਲੋਕ ਜਿਹੜੇ ਆ ਉਹ ਖੱਜਲ ਖੁਆਰ ਹੋ ਰਹੇ ਆ, ਕਿਉਂਕਿ ਇੱਕ ਤਾਂ ਗਰਮੀ ਬਹੁਤ ਹੈਗੀ ਆ, ਉਸ ਤੋਂ ਬਾਅਦ ਬੱਸਾਂ ਨਹੀਂ ਆ ਰਹੀਆਂ, ਜਿਸ ਕਰਕੇ ਲੋਕ ਜਿਹੜੇ ਆ ਆਪਣੇ ਜ਼ਰੂਰੀ ਕੰਮਾਂ ਵਾਸਤੇ ਜਿੱਥੇ ਜਾਣਾ ਪਹੁੰਚਣਾ ਸੀਗਾ ਉੱਥੋਂ ਜਿਹੜੇ ਆ ਵਾਂਝੇ ਹੁੰਦੇ ਦਿਖਾਈ ਦੇ ਰਹੇ ਆ। ਤੇ ਤਸਵੀਰਾਂ ਤੁਹਾਨੂੰ ਸਾਫ਼ ਤੌਰ ਤੇ ਦਿਖਾਈ ਦੇ ਰਹੀਆਂ। ਅਸੀਂ ਯਾਤਰੀਆਂ ਨਾਲ ਵੀ ਗੱਲਬਾਤ ਕਰਾਂਗੇ ਵੀ ਆਖਿਰ ਉਹਨਾਂ ਨੂੰ ਕਿੰਨੀਆਂ ਜਿਹੜੀਆਂ ਪਰੇਸ਼ਾਨੀਆਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈ ਰਿਹਾ। ਭਾਜੀ, ਜਿਹੜੀ ਹੜਤਾਲ ਹੈ ਕੀ ਕਾਰਨ ਹੈਗੇ ਆ ਤੇ ਮਤਲਬ ਕਿ ਕਿੰਨੀ ਪਰੇਸ਼ਾਨੀ?
ਨਹੀਂ ਨਹੀਂ, ਸਰਕਾਰ ਨੂੰ ਵੀ ਚਾਹੀਦਾ ਜੇ ਇਹਨਾਂ ਨੂੰ ਤਨਖਾਹਾਂ, ਆਖਰ ਕੰਮ ਕਰਦੇ ਨੇ, ਦੇਣਾ ਚਾਹੀਦਾ, ਸਾਰਾ ਕੁਝ ਦੇਣਾ ਚਾਹੀਦਾ। ਜੇ ਉਹਨਾਂ ਦੀ ਕੋਈ ਮੰਗਾਂ ਤੇ ਉਹਨਾਂ ਨੂੰ ਕੋਈ ਤਕਲੀਫ ਹੈਗੀ ਤਾਂ ਹੀ ਉਹ ਕਰਦੇ ਨੇ ਜੀ।
ਹੂੰ
ਪਰ ਇਹਦੇ ਨਾਲ ਸਵਾਰੀ ਵੀ ਬੜੀ ਪਰੇਸ਼ਾਨ ਹੁੰਦੀ ਹੈ, ਸਵਾਰੀ ਨੂੰ ਦਿੱਕਤ ਆਉਂਦੀ ਹੈ। ਸਵਾਰੀ ਦਾ ਤਾਂ ਕਸੂਰ ਨਹੀਂ ਹੈਗਾ ਇਹਦੇ 'ਚ ਕੋਈ।
ਹੂੰ
ਰੋਲਾ ਹੈਗਾ ਤਾਂ ਰੋਡਵੇਜ ਦਾ ਜਾਂ ਸਰਕਾਰ ਦਾ ਰੋਲਾ ਹੈ, ਪਬਲਿਕ ਕਿਉਂ ਪਰੇਸ਼ਾਨ ਹੁੰਦੀ ਹੈ?
ਹੂੰ
ਪਬਲਿਕ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੀਦਾ।
ਹੁਣ ਤੁਸੀਂ ਕਿੱਥੇ ਜਾਣਾ ਸੀ ਤੇ ਕੀ ਮੁਸ਼ਕਲ ਹੈ?
ਫਾਜ਼ਿਲਕਾ ਜਾਣਾ ਸੀ ਜੀ, ਅੰਮ੍ਰਿਤਸਰ ਤੋਂ ਆਏ ਹਾਂ, ਇੱਥੇ ਬੈਠੇ ਹਾਂ।
ਕਿੰਨਾ ਟਾਈਮ ਹੋ ਗਿਆ?
ਨਾ, ਹੁਣੇ ਆਏ ਆ।
ਆਹ ਅੱਧਾ ਘੰਟਾ ਹੋ ਹੀ ਗਿਆ ਜੀ ਲਗਭਗ।
ਕਿ ਲੋਕਾਂ ਨੂੰ ਜਿਹੜਾ ਵੀ ਇੰਤਜ਼ਾਰ ਕਰਨਾ ਪੈ ਰਿਹਾ ਵੀ ਬੱਸਾਂ ਦੀ ਜਿਹੜੀ ਹੜਤਾਲ ਹੋ ਚੁੱਕੀ ਆ ਤੇ ਲੋਕ ਜਿਹੜੇ ਆ ਕਾਫੀ ਉਹ ਪਰੇਸ਼ਾਨ ਆ ਉਹ ਦਿਖਾਈ ਦੇ ਰਿਹਾ। ਤੁਹਾਨੂੰ ਨਾਲ ਨਾਲ ਤਸਵੀਰਾਂ ਅਸੀਂ ਦਿਖਾਉਂਦੇ ਆ ਵੀ ਲੋਕਾਂ ਦੇ ਬੈਠੇ ਜਿਹੜੇ ਯਾਤਰੀ ਹੈਗੇ ਆ ਖਾਸ ਤੌਰ ਤੇ ਉਹ ਜਿਹੜੇ ਪਰੇਸ਼ਾਨ ਹੁੰਦੇ ਹੋਏ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਇਹ ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਵੀ ਕਿਸ ਤਰ੍ਹਾਂ ਜਿਹੜੇ ਯਾਤਰੀ ਆ। ਮਾਤਾ ਜੀ, ਕਿੰਨੀ ਕੁ ਪਰੇਸ਼ਾਨੀ ਹੁਣ ਜਿਹੜੀ ਬੱਸਾਂ ਬੰਦ ਹੋਈਆਂ?
ਸਾਨੂੰ ਬਹੁਤ ਪਰੇਸ਼ਾਨੀ ਹੋਈ ਪਈ ਹੈਗੀ ਹੈ। ਬਸ ਅਸੀਂ ਕਦੋਂ ਦੇ ਆਏ ਬੈਠੇ ਹਾਂ, ਸਾਢੇ ਗਿਆਰਾਂ ਵਜੇ ਦੇ ਆਏ ਬੈਠੇ ਹਾਂ। ਪਰੇਸ਼ਾਨੀ ਇੰਨੀ ਹੈ ਵੀ ਹੱਦ ਤੋਂ ਜ਼ਿਆਦਾ ਪਰੇਸ਼ਾਨੀ ਹੈ, ਉੱਪਰ ਗਰਮੀ ਹੈ।
ਹਾਂ,
ਬੱਸਾਂ ਚੱਲਣੀਆਂ ਚਾਹੀਦੀਆਂ ਨੇ।
ਤੁਹਾਨੂੰ ਲੱਗਦਾ ਵੀ ਮਤਲਬ ਇਹਦੇ ਯਾਤਰੀਆਂ ਦਾ ਕੀ ਕਸੂਰ ਹੈ? ਜੇ ਤੁਹਾਡੀ ਆਪਸੀ ਕੋਈ ਗੱਲਬਾਤ ਹੈ, ਯਾਤਰੀਆਂ ਦਾ ਕੋਈ ਦੋਸ਼ ਨਹੀਂ।
ਯਾਤਰੀਆਂ ਦਾ ਕੋਈ ਦੋਸ਼ ਨਹੀਂ ਹੈਗਾ, ਆਪਸ ਵਿੱਚ ਗੱਲਬਾਤ ਕਰੋ, ਬੈਠ ਕੇ ਕਰੋ, ਯਾਤਰੀਆਂ ਦਾ ਕੋਈ ਕਸੂਰ ਨਹੀਂ ਹੈਗਾ।
ਦੇਖੋ, ਯਾਤਰੀ ਕਹਿੰਦੇ ਸਾਡਾ ਕੀ ਕਸੂਰ ਹੈ ਵੀ ਅਸੀਂ ਜਿਹੜੇ ਖੱਜਲ ਖੁਆਰ ਹੁੰਦੇ ਆ। ਇਹ ਜਿਹੜਾ ਵੀ ਰੋਜ਼ਾਨਾ ਜਿਹੜੀ ਆ ਹਰ ਦੂਸਰੇ ਚੌਥੇ ਦਿਨ ਜਿਹੜੀ ਆ ਹੜਤਾਲ ਹੋ ਜਾਂਦੀ ਆ, ਇਹ ਜਿਹੜੀ ਆ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਵਿੱਚ ਪਾਉਂਦੀਆਂ। ਖਾਸ ਤੌਰ ਤੇ ਜਿਹੜੀਆਂ ਬੀਬੀਆਂ ਹੁੰਦੀਆਂ ਨੇ, ਭੈਣਜੀਆਂ ਹੁੰਦੀਆਂ ਨੇ, ਉਹਨਾਂ ਦੇ ਆਧਾਰ ਕਾਰਡ ਚੱਲਦੇ ਆ, ਉਹ ਵੀ ਆਧਾਰ ਕਾਰਡ ਤੋਂ ਜਿਹੜੀਆਂ ਸਫ਼ਰ ਕਰਨੇ ਉਹ ਵਾਂਝੇ ਰਹਿ ਜਾਂਦੇ, ਜਿਸ ਕਰਕੇ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਸਰ ਜੀ, ਕਿੱਥੇ ਜਾ ਰਹੇ ਸੀ ਤੇ ਕੀ ਮੁਸ਼ਕਲ ਆ ਰਹੀ ਹੈ ਜੀ?
ਹਾਂਜੀ ਹਾਂਜੀ, ਅਸੀਂ ਅਬੋਹਰ ਜਾਣਾ ਸੀ।
ਅੱਛਾ ਜੀ,
ਹਾਂ, ਉੱਥੇ।
ਤੇ ਹੁਣ ਕੀ ਮੁਸ਼ਕਲ ਆ ਰਹੀ ਹੈ?
ਮੁਸ਼ਕਲ ਆ ਹੋ ਰਹੀ ਆ, ਕਹਿੰਦੇ ਆ ਕਿ ਬੱਸ ਜਾਣੀ ਨਹੀਂ ਉਧਰ ਨੂੰ ਹਜੇ।
ਹਾਂ।
ਬਾਰਾਂ ਵਜੇ ਤੇ ਬੈਠੇ ਆ।
ਹਾਂਜੀ ਮਾਤਾ ਜੀ।
ਬਾਰਾਂ ਵਜੇ ਤੇ ਬੈਠੇ ਆ। ਜੇ ਹੜਤਾਲ ਹੀ ਕਰਨੀ, ਪਹਿਲਾਂ ਦੱਸ ਦਿਆ ਕਰਨ, ਦੱਸਿਆ ਕਰਨ, ਲੋਕਾਂ ਨੂੰ ਖੱਜਲ ਖਾਲ ਤਾਂ ਨਾ ਕਰਨ ਲੋਕਾਂ ਨੂੰ।
ਹੂੰ ਹੂੰ ਹੁਣ ਤੇ ਬੀਬੀਆਂ ਨੂੰ ਤਾਂ ਖਾਸ ਤੌਰ ਤੇ ਬਹੁਤ ਪਰੇਸ਼ਾਨੀ ਹੈ।
ਪਰੇਸ਼ਾਨੀ, ਬਿਮਾਰ ਸੀਗੇ, ਦਵਾਈ ਲੈਣ ਆਏ ਆ। ਆਹ ਬੈਠੇ ਆ ਕਦੋਂ ਦੇ ਦਵਾਈ ਲੈ ਕੇ।
ਅਸੀਂ ਦਸ ਵਜੇ ਤੇ ਬੈਠੇ, ਸਾਨੂੰ ਪਰੇਸ਼ਾਨ, ਅਸੀਂ ਦਵਾਈਆਂ ਲੈਣ ਆਏ, ਸਾਡੇ ਬੀਪੀ ਵਧੇ ਪਏ ਤਾਂ ਅਸੀਂ ਕਿੱਧਰ ਜਾਈਏ?
ਇਹ ਤਾਂ ਤੜਕੇ ਨਾ ਬੱਸ ਚਲਾਉਂਦੇ।
ਸਾਨੂੰ ਨਾ ਅਸੀਂ ਅਗਾਂਹ ਜੋਗੇ, ਨਾ ਅਸੀਂ ਪਿੱਛਾਂ ਜੋਗੇ। ਅਸੀਂ ਭੁੱਖੇ ਭਾਣੇ ਬਹਿ ਰਹੇ ਹਾਂ ਸਵੇਰ ਦੇ, ਕੋਈ ਰੋਟੀ ਨਹੀਂ, ਕੋਈ ਪਾਣੀ ਨਹੀਂ, ਕੋਈ ਚਾਹ ਨਹੀਂ, ਕੋਈ ਕੁਛ ਨਹੀਂ।
ਕਿ ਇਹਦੇ ਯਾਤਰੀਆਂ ਦਾ ਕੀ ਦੋਸ਼ ਹੈ?
ਵੀਹ ਰੁਪਈਏ
ਜੇ ਇਹਨਾਂ ਦੀ ਆਪਸੀ ਗੱਲਬਾਤ ਹੈ ਤੇ ਯਾਤਰੀਆਂ ਦਾ ਕੋਈ ਦੋਸ਼ ਨਹੀਂ ਹੋਣਾ ਚਾਹੀਦਾ।
ਹਾਂ, ਸਾਡਾ ਦੋਸ਼, ਸਾਡਾ ਤਾਂ ਕੁਛ ਹੀ ਨਹੀਂ ਦੋਸ਼। ਸਾਨੂੰ ਜਾਂ ਪਹਿਲਾਂ ਫੋਨ ਕਰ ਦੇਣ ਵੀ ਗੱਡੀਆਂ ਬੱਸਾਂ ਨਹੀਂ ਚੱਲਦੀਆਂ।
ਇੱਥੇ ਵੀਹ ਰੁਪਈਏ ਗੱਪ ਲਾਈ ਜਾਂਦੇ।
ਅਸੀਂ ਵੀਹ ਵੀਹ ਰੁਪਈਏ ਲਾ ਲੈ, ਹੁਣ ਸਾਡੇ ਕੋਲ ਪੈਸਾ ਨਹੀਂ, ਅਸੀਂ ਕਿੱਧਰ ਜਾਈਏ?
ਹੂੰ
ਪਹਿਲੇ ਇਹ ਦੱਸੋ ਤੁਸੀਂ।
ਇੱਥੇ ਤੁਹਾਡਾ ਆਧਾਰ ਕਾਰਡ ਵੀ ਚੱਲਣਾ ਸੀ, ਦੂਜੀ ਬੱਸ ਤੇ ਚੱਲਣਾ ਨਹੀਂ।
ਹਾਂ, ਸਾਡੇ ਆਧਾਰ ਕਾਰਡ ਚੱਲਣੇ, ਸਾਡੇ ਹੁਣ ਬੱਸਾਂ ਵਾਲੇ ਪੈਸੇ ਬੜੇ ਬੜੇ ਲੈਂਦੇ ਪਏ, ਅਸੀਂ ਕਿੱਥੋਂ ਦੇਈਏ?
ਹਾਂ,
ਸਾਡੇ ਕੋਲ ਪੈਸਾ ਕੋਈ ਨਹੀਂ ਗਾ, ਅਸੀਂ ਟੈਂਪੋ ਤੇ ਕਿੱਥੇ ਚੜ੍ਹ ਕੇ ਜਾਈਏ?
ਚਲੋ ਉਹ ਵੀ ਚੱਲ ਪੈਣ ਪ੍ਰਾਈਵੇਟ ਵੀ, ਪ੍ਰਾਈਵੇਟ ਵੀ ਬੰਦ ਪਈਆਂ।
ਨਾ ਅਸੀਂ ਅਗਾਂਹ ਜੋਗੇ, ਨਾ ਅਸੀਂ ਪਿੱਛੇ।
ਤੁਸੀਂ ਦੇਖ ਸਕਦੇ ਹੋ ਬਜ਼ੁਰਗ ਮਾਤਾ ਜਿਹੜੇ ਬੈਠੇ ਆ, ਉਹ ਵੀ ਕਾਫੀ ਜਿਹੜੇ ਆ ਉਹ ਪਰੇਸ਼ਾਨ ਹੁੰਦੇ ਹੋਏ ਦਿਖਾਈ ਦੇ ਰਹੇ ਆ, ਕਿਉਂਕਿ ਬੱਸ ਜਿਹੜੀਆਂ ਪੀਆਰਟੀਸੀ ਨੇ ਜਿਹੜੀ ਹੜਤਾਲ ਕਰ ਦਿੱਤੀ ਆ, ਉਹਨਾਂ ਦੀ ਆਪਣੀਆਂ ਮੰਗਾਂ ਨੇ, ਜਿਸ ਕਰਕੇ ਉਹਨਾਂ ਨੇ ਹੜਤਾਲ ਕੀਤੀ ਆ, ਲੇਕਿਨ ਉਹਦਾ ਖਮਿਆਜਾ ਜਿਹੜਾ ਉਹ ਯਾਤਰੀਆਂ ਨੂੰ ਭੁਗਤਣਾ ਪੈ ਰਿਹਾ।
ਵੀਹ ਰੁਪਈਏ।
ਕਾਫੀ ਵੱਡੀ ਤਾਦਾਦ ਵਿੱਚ ਤੁਸੀਂ ਦੇਖ ਸਕਦੇ ਹੋ ਬੱਸ ਅੱਡੇ ਦੇ ਵਿੱਚ ਜਿਹੜੀਆਂ ਸਵਾਰੀਆਂ ਬੈਠੀਆਂ, ਖਾਸ ਤੌਰ ਤੇ ਜਿਹੜੀਆਂ ਬੀਬੀਆਂ ਜਿਹੜੀਆਂ ਸਵਾਰੀਆਂ ਨੇ, ਉਹਨਾਂ ਨੂੰ ਵੱਡੀਆਂ ਪਰੇਸ਼ਾਨੀਆਂ ਹੋ ਰਹੀਆਂ, ਕਿਉਂਕਿ ਉਹਨਾਂ ਦੇ ਆਧਾਰ ਕਾਰਡ ਚੱਲੇ ਨਹੀਂ ਤੇ ਇਸ ਕਰਕੇ ਜਿਹੜੇ ਉਹਨਾਂ ਦੇ ਖੀਚਿਆਂ ਦੇ ਬੋਝ ਜਿਹੜਾ ਉਹ ਜਿਹੜਾ ਪਵੇਗਾ, ਜੋ ਉਹਨਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਉਹ ਕਰਨਾ ਪੈਂਦਾ ਪਿਆ। ਮਾਤਾ ਜੀ, ਜਿਹੜੇ ਤੁਸੀਂ ਉਹ ਭੈਣ ਜੀ ਭੈਣ ਜੀ ਜੀ ਜਾਣਾ ਸੀਗਾ, ਮਤਲਬ ਕਿ ਕੀ ਮੁਸ਼ਕਲ ਆ ਰਹੀ ਹੈ ਹੁਣ ਤੁਹਾਨੂੰ?
ਬੱਸਾਂ ਰੁਕੀਆਂ ਹੋਈਆਂ ਸਾਰੀਆਂ, ਵੀ ਕਿਤੇ ਜਾਣਾ ਤਾਂ ਬਹੁਤ ਪ੍ਰੋਬਲਮ ਆ ਰਹੀ ਹੈ।
ਤੇ ਤੁਸੀਂ ਸਮਝਦੇ ਹੋ ਵੀ ਮੈਂ ਹੁਣ ਜਿਹੜੇ ਆਧਾਰ ਕਾਰਡ ਆ ਉਹ ਵੀ ਨਹੀਂ ਚੱਲਣਗੇ, ਜੇ ਬੱਸਾਂ ਨਾ ਆਈਆਂ ਉੱਤੋਂ ਗਰਮੀ ਆ, ਉਹ ਮੁਸ਼ਕਲ ਆ।
ਹਾਂਜੀ, ਉਹ ਤਾਂ ਹੈ ਹੀ ਆ।
ਤੁਸੀਂ ਸਮਝ ਸਕਦੇ ਹੋ ਵੀ ਲੋਕਾਂ ਨੂੰ ਜਿਹੜੀਆਂ ਮੁਸ਼ਕਲ ਆ ਰਹੀਆਂ, ਅਸੀਂ ਤੁਹਾਨੂੰ ਉਹਨਾਂ ਨਾਲ ਵੀ ਗੱਲਬਾਤ ਅਸੀਂ ਕਰਦੇ ਹਾਂ ਵੀ ਜਿਹੜੇ ਹੜਤਾਲ ਕਰਕੇ ਜਿਹੜੇ ਆ ਮੁਲਾਜ਼ਮ ਜਿਹੜੇ ਬੈਠੇ ਆ, ਆਖਿਰ ਉਹਨਾਂ ਦੇ ਕੀ ਜਿਹੜੀਆਂ ਮੰਗਾਂ ਹੈਗੀਆਂ ਜਿਹਨੂੰ ਲੈ ਕੇ ਜਿਹੜੀਆਂ ਸਾਰੀ ਹੜਤਾਲ ਕੀਤੀ ਆ, ਕਿਉਂਕਿ ਇਹ ਜਿਹੜਾ ਹੜਤਾਲ ਜਿਹੜੀ ਕੀਤੀ ਆ ਇਹਦਾ ਸਾਰਾ ਖਮਿਆਜਾ ਯਾਤਰੀਆਂ ਨੂੰ ਭੁਗਤਣਾ ਪੈ ਰਿਹਾ, ਕਿਉਂਕਿ ਹਰ ਦੂਸਰੇ ਚੌਥੇ ਦਿਨ ਜਿਹੜੀ ਹੜਤਾਲ ਹੋ ਜਾਂਦੀ ਹੈ, ਜਿਸ ਕਰਕੇ ਸਾਰਾ ਜਿਹੜਾ ਖਮਿਆਜਾ ਜਿਹੜਾ ਉਹ ਯਾਤਰੀਆਂ ਨੂੰ ਭੁਗਤਣਾ ਪੈਂਦਾ। ਕਦੀ ਕੋਈ ਇਹਨਾਂ ਦੀ ਮੰਗ ਹੈ, ਕਦੀ ਕਿਸੇ ਦੀ ਤਰ੍ਹਾਂ ਦੀ ਮੰਗ ਹੈ, ਹਰ ਮੰਗ ਨੂੰ ਜਿਹੜਾ ਵੀ ਕਹਿ ਸਕਦੇ ਦੂਸਰੇ ਚੌਥੇ ਦਿਨ ਵੀ ਇੱਕ ਬਾਅਦ ਜਿਹੜਾ ਵੀ ਇਹਨਾਂ ਦੀ ਆਪਣੀ ਮੰਗ ਜਿਹੜੀ ਅੱਗੇ ਰੱਖਦੇ ਆ, ਲੇਕਿਨ ਸਰਕਾਰਾਂ ਵੱਲੋਂ ਇਹਨਾਂ ਨਾਲ ਗੱਲਬਾਤ ਵੀ ਕੀਤੀ ਜਾਂਦੀ ਹੈ, ਲੇਕਿਨ ਉਸ ਦੇ ਬਾਵਜੂਦ ਵੀ ਇਹਨਾਂ ਦੇ ਮਸਲੇ ਜਿਹੜੇ ਉਹ ਹੱਲ ਨਹੀਂ ਹੁੰਦੇ। ਤੇ ਹੁਣ ਜਿਹੜੀ ਅੱਜ ਹੜਤਾਲ ਕੀਤੀ ਆ ਉਹ ਆਪਣੇ ਆਪ ਦੇ ਵਿੱਚ ਵੀ ਕਈ ਤਰ੍ਹਾਂ ਦੇ ਸਵਾਲ ਜਿਹੜੇ ਆ ਉਹ ਖੜੇ ਕਰਦੀ ਹੋਈ ਦਿਖਾਈ ਦਿੰਦੀ ਆ। ਅਸੀਂ ਇਹਨਾਂ ਦੇ ਆਗੂਆਂ ਨਾਲ ਗੱਲਬਾਤ ਕਰਾਂਗੇ ਵੀ ਅੱਜ ਦੀ ਜਿਹੜੀ ਹੜਤਾਲ ਕੀਤੀ ਹੈ ਉਹ ਹੜਤਾਲ ਕਿਉਂ ਕੀਤੀ ਗਈ ਹੈ ਤੇ ਕਿਸ ਕਰਕੇ ਜਿਹੜੇ ਇੱਥੇ ਇਹਨਾਂ ਦਾ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਮੁਲਾਜ਼ਮਾਂ ਵੱਲੋਂ ਜਿਹੜਾ ਉਹ ਪ੍ਰਦਰਸ਼ਨ ਕੀਤਾ ਜਾ ਰਿਹਾ, ਹੜਤਾਲ ਜਿਹੜੀ ਆ ਅੱਜ ਕਰ ਦਿੱਤੀ ਗਈ ਆ, ਇਹਨਾਂ ਦੇ ਵਿੱਚ ਕਾਫੀ ਮੁਸ਼ਕਲ ਹੈ।
ਪਰ ਅੱਜ ਤਿੰਨ ਤਰੀਕ ਤੋਂ ਲੈ ਕੇ ਪੰਦਰਾਂ ਤਰੀਕ ਹੋ ਗਈ, ਤਨਖਾਹ ਨਹੀਂ ਆਈ।
ਭਾਜੀ, ਜਿਹੜੀ ਅੱਜ ਦੀ ਹੜਤਾਲ ਹੈ ਕਾਰਨ ਕੀ?
ਅੱਜ ਦੀ ਹੜਤਾਲ ਦਾ ਮੁੱਖ ਕਾਰਨ ਇਹ ਹੈ ਕਿ ਅਸੀਂ ਦੋ ਘੰਟੇ ਵਾਸਤੇ ਬੱਸ ਸਟੈਂਡ ਬੰਦ ਕੀਤੇ ਆ, ਜਿਹਦਾ ਮੁੱਖ ਕਾਰਨ ਕਿ ਪਿਛਲੇ ਲੰਮੇ ਸਮੇਂ ਤੋਂ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ 'ਚ ਆਈ ਆ, ਹਰ ਮਹੀਨੇ ਸਾਨੂੰ ਤਨਖਾਹਾਂ ਲੈਣ ਵਾਸਤੇ ਧਰਨੇ ਲਾਉਣੇ ਪੈਂਦੇ ਆ, ਕਿਉਂਕਿ ਜਿੱਥੇ ਮੁੱਖ ਮੰਤਰੀ ਕਹਿੰਦਾ ਸੀ ਕਿ ਧਰਨੇ ਪ੍ਰਦਰਸ਼ਨ ਬੰਦ ਕਰ ਦਾਂਗਾ, ਚੰਡੀਗੜ੍ਹ ਬੈਠਾ ਆਪਣੇ ਆਪ ਹੀ ਹੱਲ ਕਰ ਦੂੰ ਮੰਗਾਂ ਦਾ, ਉਹ ਹੱਲ ਤਾਂ ਕੀ ਹੋਣੇ, ਉਹ ਮੰਗਾਂ ਤਾਂ ਛੱਡ ਹੀ ਦਿੱਤੀਆਂ ਅਸੀਂ, ਕਿਉਂਕਿ ਉਹ ਮੰਗਾਂ ਦੀ ਤਾਂ ਸੁਣਵਾਈ ਹੁੰਦੀ ਨਹੀਂ ਪਈ। ਉਲਟਾ ਜਿਹੜਾ ਅਸੀਂ ਕੰਮ ਕਰਕੇ ਆਪਦੀ ਮਿਹਨਤ ਦਾ ਮੁੱਲ ਲੈਣਾ ਹਰ ਮਹੀਨੇ, ਉਹ ਸਾਨੂੰ ਪਿਛਲੀਆਂ ਸਰਕਾਰਾਂ ਸਮੇਂ ਪੰਜ ਜਾਂ ਛੇ ਤਰੀਕ ਤੱਕ ਲਾਸਟ ਸਾਡੀ ਤਨਖਾਹ ਖਾਤਿਆਂ 'ਚ ਪੈ ਜਾਂਦੀ ਸੀ।
ਹੁਣ ਹਾਲਾਤ ਇਹੋ ਜਿਹੇ ਬਣ ਗਏ ਕਿ ਹਰ ਮਹੀਨੇ ਸਾਨੂੰ ਗੇਟ ਰੈਲੀਆਂ, ਧਰਨੇ, ਅੱਜ ਜਿਵੇਂ ਦੋ ਘੰਟੇ ਬੱਸ ਸਟੈਂਡ ਬੰਦ ਕੀਤਾ, ਇਹੋ ਜਿਹੇ ਪ੍ਰੋਗਰਾਮ ਕਰਕੇ ਸਾਨੂੰ ਆਪਦੀਆਂ ਤਨਖਾਹਾਂ ਖਾਤਿਆਂ 'ਚ ਪਾਉਣੀਆਂ ਪੈਂਦੀਆਂ। ਸਾਨੂੰ ਤਨਖਾਹਾਂ ਵਾਸਤੇ ਵੀ ਤਰਸਾਇਆ ਜਾ ਰਿਹਾ। ਅੱਜ ਦੋ ਘੰਟੇ ਵਾਸਤੇ ਪੂਰੇ ਪੰਜਾਬ ਦੇ ਬੱਸ ਸਟੈਂਡ ਬੰਦ ਨੇ ਸਿਰਫ ਤਨਖਾਹਾਂ ਦੇ ਮੁੱਦੇ ਤੇ। ਪਹਿਲਾਂ ਨੌਂ ਤਰੀਕ ਦਿੱਤੀ ਸੀ ਅਸੀਂ ਬੰਦ ਦੀ, ਨੌਂ ਤਰੀਕ ਨੂੰ ਸਰਕਾਰ ਨੇ ਇੱਕ ਪੱਤਾ ਖੇਡਿਆ, ਬਜਟ ਰਿਲੀਜ਼ ਕਰਤਾ, ਗਰੁੱਪਾਂ ਦੇ ਵਿੱਚ ਲੀਕ ਕਰਤਾ ਉਹ ਪੱਤਰ ਕਿ ਅਸੀਂ ਬਜਟ ਪਾਤਾ। ਅਸੀਂ ਵੀ ਸੋਚਿਆ ਵੀ ਲੋਕਾਂ ਨੂੰ ਤੰਗ ਪਰੇਸ਼ਾਨ ਕਿਉਂ ਕਰਨਾ, ਬਜਟ ਆ ਗਿਆ, ਤਨਖਾਹ ਆ ਹੀ ਜਾਣੀ ਆ। ਟਰਾਂਸਪੋਰਟ ਮੰਤਰੀ ਨਾਲ ਵਾਰ-ਵਾਰ ਰਾਬਤਾ ਕਾਇਮ ਕਰ ਰਹੇ ਹਾਂ ਤਿੰਨ ਤਰੀਕ ਤੋਂ, ਨੌਂ ਤਰੀਕ ਤੋਂ ਬਾਅਦ ਫਿਰ ਰਾਬਤਾ ਕਾਇਮ ਕੀਤਾ, ਪਰ ਹੁਣ ਤੱਕ ਸਾਡੇ ਖਾਤਿਆਂ 'ਚ ਤਨਖਾਹ ਨਹੀਂ ਪਈ। ਅੱਜ ਮਜਬੂਰੀ ਦੇ ਵਿੱਚ ਸਾਨੂੰ ਦੋ ਘੰਟੇ ਵਾਸਤੇ ਬਾਰਾਂ ਤੋਂ ਦੋ ਬੱਸ ਸਟੈਂਡ ਬੰਦ ਕਰਨੇ ਪਏ ਆ। ਜੇਕਰ ਨਹੀਂ ਮਸਲਾ ਹੱਲ ਹੁੰਦਾ, ਕਿਉਂਕਿ ਨਾਲ ਦੀ ਨਾਲ ਇੱਕ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਹਰ ਮਹੀਨੇ ਡੇਟ ਵਧਾ ਦਿੰਦੇ, ਹੁਣ ਫਿਰ ਉਨੱਤੀ ਤਰੀਕ ਤੇ ਲੈ ਗਏ ਆ। ਅੱਜ ਟੈਂਡਰ ਖੁੱਲ੍ਹਣਾ ਸੀ, ਬੰਦ ਕੀਤਾ, ਉਹ ਟੈਂਡਰ ਵਧਾ ਕੇ ਉਨੱਤੀ ਤਰੀਕ ਤੇ ਲੈ ਗਏ ਆ। ਜੇਕਰ ਤਨਖਾਹ ਸ਼ਾਮ ਤੱਕ ਨਹੀਂ ਪੈਂਦੀ ਤਾਂ ਹੋ ਸਕਦਾ ਕੱਲ੍ਹ ਨੂੰ ਸਾਨੂੰ ਇਸ ਤੋਂ ਵਧਵਾਂ ਐਕਸ਼ਨ ਕਹਿ ਸਕਦੇ ਹਾਂ, ਹੜਤਾਲ ਵਰਗਾ ਜਾਂ ਫਿਰ ਚਾਰ ਘੰਟੇ ਬੱਸ ਸਟੈਂਡ ਬੰਦ ਵਰਗਾ ਪ੍ਰੋਗਰਾਮ ਕਰਨਾ ਪਵੇ।
ਤੁਸੀਂ ਦੇਖ ਸਕਦੇ ਹੋ ਵੀ ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ, ਆਗੂਆਂ ਨੇ ਦੱਸਿਆ ਵੀ ਅੱਜ ਦੀ ਜਿਹੜੀ ਹੜਤਾਲ ਹੈਗੀ ਆ ਉਹ ਦੋ ਘੰਟੇ ਦੀ ਹੜਤਾਲ ਹੈਗੀ ਆ।
ਸੋ ਸਾਥੀਓ, ਗੱਲ ਕਰਦੇ ਪਏ ਸੀ ਵੀ ਮੰਗ ਹੀ ਇਹੋ ਜਿਹੀ ਬਣਾਤੀ ਕਿ ਹਰ ਮਹੀਨੇ ਸਾਨੂੰ ਤਨਖਾਹ ਪਿੱਛੇ ਬੰਦ ਕਰਨਾ ਪਵੇ।
ਦੋ ਘੰਟੇ ਵਾਸਤੇ ਜਿਹੜਾ ਬੱਸ ਸਟੈਂਡ ਜਿਹੜਾ ਬੰਦ ਕੀਤਾ ਗਿਆ। ਭਾਵੇਂ ਇਹਦੇ 'ਚ ਯਾਤਰੀਆਂ ਜਿਹੜੀ ਕਾਫੀ ਖੱਜਲ ਖੁਆਰ ਹੁੰਦੇ ਹੋਏ ਦਿਖਾਈ ਦੇ ਰਿਹਾ, ਲੇਕਿਨ ਇਹਨਾਂ ਨੂੰ ਸਿਰਫ ਆਪਣੀਆਂ ਜਿਹੜੀਆਂ ਮੁਸ਼ਕਲਾਂ ਉਹ ਸਾਹਮਣੇ ਨਜ਼ਰ ਆਉਂਦੀਆਂ, ਲੇਕਿਨ ਦੂਜਿਆਂ ਦੀ ਮੁਸ਼ਕਲਾਂ ਜਿਵੇਂ ਯਾਤਰੀ ਹੈਗੇ ਆ ਉਹਨਾਂ ਦੀ ਮੁਸ਼ਕਲਾਂ ਇਹਨਾਂ ਨੂੰ ਸਮਝ ਨਹੀਂ ਸਮਝ ਆਉਂਦੀਆਂ, ਜਿਸ ਕਰਕੇ ਤੁਸੀਂ ਦੇਖ ਸਕਦੇ ਹੋ ਵੀ ਬੱਸ ਅੱਡਾ ਪੂਰੀ ਤਰ੍ਹਾਂ ਜਿਹੜਾ ਉਹ ਖਾਲੀ ਪਿਆ, ਪੂਰਾ ਜਿਹੜਾ ਚੱਕਾ ਜਿਹੜਾ ਜਾਮ ਕਰ ਦਿੱਤਾ ਗਿਆ ਦੋ ਘੰਟੇ ਵਾਸਤੇ।
ਉਹਦੇ ਉਲਟ ਸਾਡੀ ਮੰਗ ਸੀ ਕਿ ਸਰਕਾਰੀ ਬੱਸਾਂ ਦਸ ਹਜ਼ਾਰ ਕਰੋ। ਉਹ ਬੱਸਾਂ ਦਾ ਕੀ ਪਾਉਣੀਆਂ? ਜਦੋਂ ਦੀ ਸਰਕਾਰ ਆਈ ਆ ਇੱਕ ਵੀ ਬੱਸ ਨਵੀਂ ਨਹੀਂ ਪਾਈ। ਉਲਟਾ ਕੀ ਕਰਨ ਆ ਕਿ ਜਿਹੜੀਆਂ ਸਰਕਾਰੀ ਚੱਲਦੀਆਂ, ਇਹ ਸਰਕਾਰੀ ਨਹੀਂ, ਹੁਣ ਇਹਨਾਂ ਨੇ ਪ੍ਰਾਈਵੇਟ ਚੱਲਿਆ ਕਰਨਗੀਆਂ।
ਹੁਣ ਦੋ ਘੰਟੇ ਜਿਹੜੇ ਯਾਤਰੀਆਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਵੇਗਾ ਤੇ ਉਸ ਤੋਂ ਬਾਅਦ ਬੱਸਾਂ ਚੱਲਣਗੀਆਂ।
ਕਹਿਣ ਤੋਂ ਭਾਵ ਜੇ ਤੁਹਾਡੇ ਪਰਮਿਟ ਸਰਕਾਰੀ ਹੋਣਗੇ, ਕੰਡਕਟਰ ਸਰਕਾਰੀ ਹੋਊਗਾ, ਡਰਾਈਵਰ ਤੇ ਬੱਸ ਪ੍ਰਾਈਵੇਟ ਮਾਲਕ ਦੀ ਹੋਊ।
ਤੇ ਲੇਕਿਨ ਆਗੂਆਂ ਦਾ ਇਹ ਵੀ ਕਹਿਣਾ ਵੀ ਜੇ ਇਹਨਾਂ ਦੀਆਂ ਮੰਗਾਂ ਅੱਜ ਸ਼ਾਮ ਤੱਕ ਜਿਹੜੀਆਂ ਪੂਰੀਆਂ ਨਹੀਂ ਹੁੰਦੀਆਂ ਤੇ ਫਿਰ ਹੋ ਸਕਦਾ ਵੀ ਕੱਲ੍ਹ ਵੀ ਜਿਹੜਾ ਇੱਕ ਵੱਡਾ ਐਕਸ਼ਨ ਕੀਤਾ ਜਾਵੇ ਤੇ ਕੱਲ੍ਹ ਵੀ ਜਿਹੜੇ ਦੁਬਾਰਾ ਤੋਂ ਬੱਸ ਸਟੈਂਡ ਬੰਦ ਕਰਨ ਦੀ ਨੌਬਤ ਆ ਆ ਸਕਦੀ ਹੈ ਜੇ ਸਰਕਾਰ ਨੇ ਇਹਨਾਂ ਦੀਆਂ ਮੰਗਾਂ ਨਾ ਮੰਨੀਆਂ।
ਉਹਨੂੰ ਬੱਸ ਦੇ ਦਿੰਦੇ ਆ, ਉਹਨੂੰ ਇੱਕ ਕਿਲੋਮੀਟਰ ਦੇ ਨੌ ਰੁਪਏ ਜਾਂ ਸਾਢੇ ਨੌ ਰੁਪਏ ਦੇਣਗੇ। ਤੇ ਜਿਹੜੀਆਂ ਅੱਜ ਵੀ ਅਸੀਂ ਤਾਂ ਟੈਂਡਰ ਲੈ ਕੇ ਆਏ ਆ, ਜੇ ਵਾਲਵੋ ਦਾ ਟੈਂਡਰ ਆਉਂਦਾ ਉਹ ਪੈਂਤੀ ਤੋਂ ਚਾਲੀ ਰੁਪਏ ਪ੍ਰਤੀ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik ਸਵੇਰਾ, ਫਿਰੋਜ਼ਪੁਰ।